FAZILKA ਜ਼ਿਲ੍ਹੇ ਦੇ ਪਿੰਡ ਮਾਹਮੂ ਜੌਈਆ ਦੇ ਕੋਲ ਅੱਜ ਤੜਕਸਾਰ ਪੰਜਾਬ ਪੁਲਿਸ ਅਤੇ ਗੈਂਗਸਟਰਾਂ ਵਿੱਚ ਮੁੱਠਭੇੜ ਹੋ ਗਈ, ਜਿਸ ਵਿੱਚ ਇੱਕ ਗੈਂਗਸਟਰ ਨੇ ਆਪਣੀ ਜਾਨ ਤੋਂ ਹੱਥ ਗਵਾ ਦਿੱਤੇ। ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਫਿਰੋਜ਼ਪੁਰ ਤੋਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਬੀਤੇ ਦਿਨੀ ਫਿਰੋਜ਼ਪੁਰ ਦੇ ਵਿੱਚ ਇੱਕ ਆਰਐਸਐਸ ਦੇ ਐਕਟਿਵਿਸਟ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਸੀ, ਜਿਸ ਦੇ ਵਿੱਚ ਕਾਤਲਾਂ ਦੀ ਭਾਲ ਕਰਦੇ ਹੋਏ ਪੁਲਿਸ ਵੱਲੋਂ ਦਿਨ ਰਾਤ ਮਿਹਨਤ ਕੀਤੀ ਜਾ ਰਹੀ ਸੀ ਅਤੇ ਮੁਖਬਰੀ ਦੇ ਆਧਾਰ ਤੇ ਮਾਹਮੂ ਜੌਈਆ ਪਿੰਡ ਦੇ ਨੇੜੇ ਸ਼ਮਸ਼ਾਨ ਘਾਟ ਕੋਲ ਜਦੋਂ ਪੁਲਿਸ ਪਹੁੰਚੀ ਤਾਂ ਬਦਮਾਸ਼ਾਂ ਅਤੇ ਪੁਲਿਸ ਵਿੱਚ ਮੁੱਠਭੇੜ ਹੋ ਗਈ, ਜਿਸ ਵਿੱਚ ਇੱਕ ਬਦਮਾਸ਼ ਬਾਦਲ ਨਾਮ ਦਾ ਜੋ ਬਦਮਾਸ਼ ਸੀ ਉਸ ਦੀ ਜਾਨ ਚਲੀ ਗਈ ਅਤੇ ਇੱਕ ਪੁਲਿਸ ਅਧਿਕਾਰੀ ਦੇ ਵੀ ਗੋਲੀ ਵੱਜੀ ਹੈ, ਜਿਸ ਨੂੰ ਸਰਕਾਰੀ ਹਸਪਤਾਲ ਫਾਜ਼ਿਲਕਾ ਵਿੱਚ ਭਰਤੀ ਕਰਾਇਆ ਗਿਆ ਹੈ। ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਉੱਚ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਪੰਜਾਬ ਦੇ ਅੰਦਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਦੇ ਦਿਸ਼ਾ ਨਿਰਦੇਸ਼ਾਂ ਤੇ ਕੋਈ ਵੀ ਗੈਂਗਸਟਰ ਨਹੀਂ ਰਹਿਣ ਦਿੱਤਾ ਜਾਵੇਗਾ। ਹਰੇਕ ਗੈਂਗਸਟਰ ਦਾ ਆਹੀ ਹਾਲ ਹੋਵੇਗਾ ਜੋ ਬਾਦਲ ਦਾ ਹੋਇਆ ਹੈ। ਜੇਕਰ ਇਸ ਤਰ੍ਹਾਂ ਦੇ ਗੈਂਗਸਟਰ ਕੋਈ ਪੰਜਾਬ ਵਿੱਚ ਕਿਤੇ ਲੁਕੇ ਹਨ ਤਾਂ ਉਹ ਜਲਦੀ ਤੋਂ ਜਲਦੀ ਸਰੈਂਡਰ ਕਰ ਦੇਣ, ਨਹੀਂ ਤਾਂ ਪੰਜਾਬ ਪੁਲਿਸ ਕਿਸੇ ਨੂੰ ਵੀ ਨਹੀਂ ਬਖਸ਼ੇਗੀ। ਇਸ ਬਾਰੇ ਬੋਲਦੇ ਹੋਏ ਫਿਰੋਜ਼ਪੁਰ ਤੋਂ ਫਾਜ਼ਿਲਕਾ ਪੁੱਜੇ ਪੁਲਿਸ ਅਧਿਕਾਰੀਆਂ, ਐਸਐਸਪੀ ਫਿਰੋਜ਼ਪੁਰ ਅਤੇ ਐਸਐਸਪੀ ਫਾਜ਼ਿਲਕਾ ਤੋਂ ਇਲਾਵਾ ਉੱਚ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੰਜਾਬ ਦੇ ਅੰਦਰ ਅਮਨ ਕਾਨੂੰਨ ਤੇ ਸ਼ਾਂਤੀ ਬਣਾਈ ਰੱਖਣ ਲਈ ਪੰਜਾਬ ਪੁਲਿਸ ਲੋਕਾਂ ਲਈ ਵਚਨਬੱਧ ਹੈ ਅਤੇ ਇਸੇ ਵਚਨਬੱਧਤਾ ਦੇ ਤਹਿਤ ਇਸ ਤਰ੍ਹਾਂ ਦੀ ਕਾਰਵਾਈ ਅੱਗੇ ਵੀ ਜਾਰੀ ਰਹੇਗੀ ਅਤੇ ਜੋ ਵੀ ਕੋਈ ਆਪਦੇ ਆਪ ਨੂੰ ਬਦਮਾਸ਼ ਕਹਾਉਂਦਾ ਹੈ ਜਾਂ ਗੈਂਗਸਟਰ ਦੀ ਦੁਨੀਆ 'ਚ ਪੈਰ ਰੱਖਣਾ ਚਾਹੁੰਦਾ ਹੈ, ਉਹ ਛੱਡ ਦੇਵੇ, ਕਿਉਂਕਿ ਪੰਜਾਬ ਪੁਲਿਸ ਕਿਸੇ ਵੀ ਅਸਮਾਜਿਕ ਤੱਤਵ ਨੂੰ ਪੰਜਾਬ ਅੰਦਰ ਨਹੀਂ ਰਹਿਣ ਦੇਵੇਗੀ। ਉਹਨਾਂ ਇਹ ਵੀ ਕਿਹਾ ਕਿ ਫਿਰੋਜ਼ਪੁਰ ਪੁਲਿਸ ਅਤੇ ਫਾਜ਼ਿਲਕਾ ਪੁਲਿਸ ਵੱਲੋਂ ਜੋ ਕੰਮ ਕੀਤੇ ਜਾ ਰਹੇ ਹਨ ਉਹ ਕਾਬਲੇ ਤਾਰੀਫ ਹਨ ਅਤੇ ਪੰਜਾਬ ਦੇ ਅੰਦਰ ਸਮੂਹ ਪੰਜਾਬ ਪੁਲਿਸ ਇਸ ਤਰ੍ਹਾਂ ਦੇ ਕੰਮ ਅੱਗੇ ਵੀ ਜਾਰੀ ਰਹੇਗੀ। ਇਸ ਬਾਰੇ ਬੋਲਦੇ ਹੋਏ ਹੋਰ ਪੁਲਿਸ ਅਧਿਕਾਰੀਆਂ ਨੇ ਕੀ ਕੁਝ ਕਿਹਾ ਤੇ ਹਸਪਤਾਲ ਵਿੱਚ ਗੱਲਬਾਤ ਦੌਰਾਨ ਵੇਖੋ।
ਅੱਛਾ, ਇੱਥੇ ਲੱਗੀ। ਘਰਦਿਆਂ ਨੂੰ ਇਨਫੋਰਮ ਕੀਤਾ ਫੈਮਿਲੀ ਵਾਲੇ ਨੂੰ?
ਹਾਂਜੀ।
ਕੀ ਨਾਮ ਆ?
ਅੱਛੀ ਬਲੌਰ ਸਿੰਘ।
ਸੀ ਆਈ ਏ ਪੋਸਟਿੰਗ।
ਹਾਂਜੀ।
ਉਹ ਕਾਇਮ ਆ ਮੁੰਡਾ ਤਾਂ ਪੂਰਾ।
ਵੀ ਚੰਗੀ ਦਲੇਰੀ ਵਿਖਾਈ।
ਆਵਾਜ਼ ਤਕੜਾ ਹੈ। ਤੇ ਉਹ ਦੂਜੀ ਦਵਾਈ ਦੂਈ ਸਹੀ ਕਰਤੀ ਪੇਜ
ਹਾਂਜੀ ਹਾਂਜੀ।
ਹਾਂਜੀ, ਕਰਵਾਈ ਇੰਜੈਕਸ਼ਨ ਲਾ ਰਹੇ।
ਪੇਜ ਪੂਜ।
ਤੇ ਉਹ ਡਿਸਚਾਰਜ ਵਗੈਰਾ ਕਰ ਦੇਣਗੇ ਅੱਜ ਕਿ ਰੱਖਣਾ?
ਬਸ ਸਰ, ਉਹ ਡਾਕਟਰ ਸਾਹਿਬ ਇੱਕ ਇੱਕ ਦੇ ਗਿਆ ਤੇ ਮੇਨ ਡਾਕਟਰ ਆ ਰਿਹਾ ਸਰ।
ਹੂੰ
ਆਪਾਂ ਸਰ ਸਕੈਨਿੰਗ ਸਕੂਨਿੰਗ ਕਰਕੇ ਨਾ ਇੱਕ ਅੱਧਾ ਦਿਨ ਰੱਖ ਹੀ ਲਵਾਂਗੇ, ਕਈ ਵਾਰੀ ਇਨਫੈਕਸ਼ਨ ਵਗੈਰਾ ਹੋ ਜਾਂਦੀ ਹੈ।
ਹੂੰ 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 ਹੂੰ
ਜਦੋਂ ਇਹੀ ਡਿਸਚਾਰਜ ਕਰਨਗੇ, ਉਦੋਂ ਹੀ ਕਰਾਂਗੇ ਆਪਾਂ ਜੀ।
ਫਿਰ ਕੋਈ ਰੂਮ ਰਾਮ ਦਾ ਉੱਥੇ ਫਿਰ?
ਉਹ ਕਰਾ ਲਾਂਗੇ ਸਰ, ਉਹ ਰੂਮ ਤੇ ਦੇ ਦਾਂਗੇ।
ਇੱਕ ਮਾਮੂ ਜੋਇਆ, ਡਿਸਟ੍ਰਿਕਟ ਫਾਜ਼ਿਲਕਾ ਦਾ ਪਿੰਡ ਆ, ਉੱਥੇ ਅੱਜ ਇੱਕ ਪੁਲਿਸ ਦਾ ਐਨਕਾਊਂਟਰ ਹੋਇਆ। ਇਹਦੇ ਵਿੱਚ ਬਾਦਲ ਨਾਂ ਦਾ ਇੱਕ ਸ਼ੂਟਰ ਸੀਗਾ ਜਿਹੜਾ ਮਾਰਿਆ ਗਿਆ। ਇਹ ਐਨਕਾਊਂਟਰ ਉਦੋਂ ਹੋਇਆ ਜਦੋਂ ਇੱਕ ਪੁਲਿਸ ਪਾਰਟੀ ਫਿਰੋਜ਼ਪੁਰ ਡਿਸਟ੍ਰਿਕਟ ਦੀ, ਜਿਨ੍ਹਾਂ ਨੂੰ led by D S P city, D S P D, C I inspector, recovery ਵਾਸਤੇ ਜਿਹੜਾ ਹੈਗੇ ਉੱਥੋਂ ਦੇ ਸ਼ਮਸ਼ਾਨ ਘਾਟ ਚ ਆਈ ਸੀਗੀ। ਤਾਂ ਇਹ ਜਿਹੜਾ ਬਾਦਲ ਆ, ਇਹਦੇ ਨਾਲ ਦੇ ਹੀ ਜਿਹੜੇ ਦੋ ਹੋਰ ਸ਼ੂਟਰ ਆ, ਇਹ ਨਵੀਨ ਕੁਮਾਰ ਆਰਐਸਐਸ ਦਾ ਐਕਟਿਵਿਸਟ ਸੀਗਾ ਫਿਰੋਜ਼ਪੁਰ ਦਾ, ਜਿਨ੍ਹਾਂ ਨੂੰ ਮਰਡਰ ਕੀਤਾ ਗਿਆ ਸੀਗਾ ਇਹਨਾਂ ਸ਼ੂਟਰਸ ਵੱਲੋਂ ਪੰਦਰਾਂ ਗਿਆਰਾਂ ਪੱਚੀ ਨੂੰ ਫਿਰੋਜ਼ਪੁਰ ਸ਼ਹਿਰ ਦੇ ਵਿੱਚ। ਸੋ ਇਸ ਤੋਂ ਪਹਿਲਾਂ ਵੀ ਇਹਦੇ ਨਾਲ ਦੇ ਤਿੰਨ ਜਿਹੜੇ ਸ਼ੂਟਰ ਸੀਗੇ, ਕਾਲੀ, ਕਨਮ ਤੇ ਹਰਸ਼, ਇਹਨਾਂ ਨੂੰ ਅਰੈਸਟ ਕੀਤਾ ਗਿਆ ਸੀਗਾ। ਔਰ ਇਹਦੇ 'ਚ ਵੀ ਜਿਹੜਾ ਕਾਲੀ ਨੂੰ ਜਦੋਂ ਅਰੈਸਟ ਕੀਤਾ ਸੀ, ਉਦੋਂ ਉਹਨੇ ਵੀ ਪੁਲਿਸ ਦੇ ਉੱਤੇ ਜਿਹੜਾ ਫਾਇਰਿੰਗ ਕੀਤੀ ਸੀ ਤੇ ਉਹਦੇ 'ਚ ਉਹ ਜਿਹੜਾ ਹੈਗਾ ਵਾ ਕਾਲੀ ਜਿਹੜਾ ਉਹ ਜ਼ਖਮੀ ਹੋਇਆ ਸੀਗਾ। ਸਿਮਿਲਰਲੀ ਜਦੋਂ ਇਹਦੀ ਰਿਕਵਰੀ ਵਾਸਤੇ ਜਿਹੜਾ ਇਹ ਮੇਨ ਸ਼ੂਟਰ ਸੀਗਾ ਇਹ ਬਾਦਲ, ਇਹ ਵੀ ਫਿਰੋਜ਼ਪੁਰ ਸ਼ਹਿਰ ਦਾ ਹੀ ਰਹਿਣ ਵਾਲਾ ਬਸਤੀਆਂ ਦਾ, ਤੇ ਜਦੋਂ ਇਹਨੂੰ ਲੈ ਕੇ ਆਏ, ਇਹਦੇ ਨਾਲ ਦੇ ਬੰਦੇ ਜਿਹੜੇ ਉੱਥੇ ਲੁਕ ਕੇ ਬੈਠੇ, ਜਦੋਂ ਰਿਕਵਰੀ ਲਈ ਆਏ, ਉਹਨਾਂ ਨੇ ਪੁਲਿਸ ਫਾਇਰ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ। ਉਹਦੇ ਵਿੱਚ ਸਾਡਾ ਇੱਕ ਨੌਜਵਾਨ ਹੈੱਡ ਕਾਂਸਟੇਬਲ ਬਲੌਰ ਸਿੰਘ ਜ਼ਖਮੀ ਹੋ ਗਿਆ ਔਰ ਉਹਦੇ ਬਾਜੂ ਤੇ ਗੋਲੀ ਲੱਗੀ ਆ। ਔਰ ਜਦੋਂ ਪੁਲਿਸ ਨੇ ਰਿਟੈਲੀਏਟ ਕੀਤਾ ਤੇ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜਾ ਹੈਗਾ ਇਹ ਬਾਦਲ ਜਿਹੜਾ ਸ਼ੂਟਰ ਸੀਗਾ ਮੇਨ ਆਰਐਸਐਸ ਐਕਟਿਵਿਸਟ ਨਵੀਨ ਕੁਮਾਰ ਦੇ ਕਤਲ ਦਾ, ਉਹ ਜਿਹੜਾ ਹੈਗਾ ਵਾ ਉਹ ਉਹ ਜ਼ਖਮੀ ਹੋ ਗਿਆ। ਇਹਨਾਂ ਦੋਨਾਂ ਨੂੰ, ਜਿਹੜਾ ਹੈੱਡ ਕਾਂਸਟੇਬਲ ਆ, ਇਹ ਜਿਹੜਾ ਸ਼ੂਟਰ ਆ, ਇਹਨਾਂ ਨੂੰ ਸਿਵਲ ਹਸਪੀਟਲ ਫਾਜ਼ਿਲਕਾ ਜਿਹੜਾ ਦਾਖਲ ਕਰਾਇਆ ਗਿਆ ਔਰ ਫਰਦਰ ਜਿਹੜੀ ਇਨਵੈਸਟੀਗੇਸ਼ਨ ਇਹਦੇ ਤੇ ਜਿਹੜੀ ਆ ਉਹ ਚੱਲ ਰਹੀ ਆ। ਔਰ ਹੋਰ ਜਿਹੜੇ ਵੀ ਕੋਈ ਫਰਦਰ ਇਹਦੇ ਵਿੱਚ ਕੋਈ ਇਨਕਸ਼ਾਫ ਜਾਂ ਫਰਦਰ ਜਿਹੜੀਆਂ ਡਿਵੈਲਪਮੈਂਟਸ ਹੋਣਗੀਆਂ, ਉਹ ਜਿਹੜੀਆਂ ਹੈਗੀਆਂ ਸੈਪਰੇਟ ਤੌਰ ਤੇ ਦੱਸੀਆਂ ਜਾਣਗੀਆਂ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।